ਹਾਂਜੀ, ਅੱਜ ਬਹੁਤ ਸੋਹਣੀ ਆਈਟਮ ਲੈ ਕੇ ਆਏ ਜੀ ਪਿਓਰ ਨੈਚੁਰਲ ਦੇ ਵਿੱਚ। ਲਓ ਜੀ, ਪਿਓਰ ਨੈਚੁਰਲ ਕ੍ਰੇਬ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਸੂਟ ਆਇਆ। ਦੇਖੋ ਜੀ, ਟੋਟਲੀ ਦਬਕੇ ਦਾ ਵਰਕ ਹੈ ਇਹਦੇ ਉੱਪਰ, ਸਾਰਾ ਟੋਟਲੀ ਦਬਕੇ ਦਾ ਵਰਕ ਹੈ ਜੀ। ਆ ਵਰਕ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣਾ ਹੈਵੀ ਵਰਕ ਦੇ ਵਿੱਚ ਸੂਟ ਲੈ ਕੇ ਆਏ। ਟੋਟਲੀ ਫੁੱਲ ਹੈਵੀ ਵਰਕ ਆਊਗਾ ਜੀ। ਪਾਰਟੀ ਵੇਅਰ ਸੂਟ ਹੈ ਨੈਚੁਰਲ ਕ੍ਰੇਬ ਦੇ ਵਿੱਚ। ਲਓ ਜੀ, ਨੈਕਸਟ ਦੇਖੋ ਜੀ, ਬਾਟਮ, ਮਤਲਬ ਤੁਸੀਂ ਬਾਟਮ ਤੇ ਜਾਂ ਬਾਜੂ ਤੇ ਇੱਕ ਜਗ੍ਹਾ ਇਹਨੂੰ ਆਪਾਂ ਕਸਟਮਾਈਜ਼ ਕਰ ਸਕਦੇ ਹਾਂ। Totally natural crepe, full natural pure crepe ਹੁੰਦੀ ਜਿਹੜੀ ਜੀ, ਉਹਦੇ ਉੱਪਰ ਹੈਵੀ ਵਰਕ ਹੈ ਪਿਓਰ ਨੈਚੁਰਲ ਦੇ ਉੱਪਰ, ਟੋਟਲੀ ਦਬਕੇ ਦਾ ਜੀ। ਮੇਰੇ ਕੋਲ ਇੰਨਾ ਸੋਹਣਾ ਸੂਟ ਦਾ ਰਿਸਪੌਂਸ ਹੈ ਇਹਦਾ, ਅੱਜ ਮੈਂ ਵੀਡੀਓ ਤਾਂ ਹੀ ਪਾ ਰਿਹਾਗਾ ਵੀ ਜਿਹੜੇ ਮੇਰੇ ਆਨਲਾਈਨ ਦੇ ਕਸਟਮਰ ਨੇ ਉਹਨਾਂ ਲਈ ਜੀ। ਹੁਣ ਇਹ ਆਹ ਲਓ ਜੀ, ਨਾਲ ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਦੇਖੋ ਜੀ, ਬਹੁਤ ਸੋਹਣੀ ਹਾਈ ਕਲਾਸ ਦੀ ਐਮਬ੍ਰੋਇਡਰੀ ਹੋਈ ਹੈ। ਢਾਈ ਮੀਟਰ ਫੁੱਲ ਲੈਂਥ ਦਾ ਦੁਪੱਟਾ ਹੋਊਗਾ ਜੀ। ਕਲਰ ਮਹਿਰੂਨ ਇਹਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਕਲਰ ਮਹਿਰੂਨ ਹੈ ਵੀ ਇਹ ਜਿਹੜਾ ਨਾ ਬਹੁਤ ਜ਼ਿਆਦਾ ਸੋਹਣਾ ਅੱਜ ਕੱਲ੍ਹ ਸੇਲ ਹੋ ਰਿਹਾ ਹੈ ਮਹਿਰੂਨ ਕਲਰ, ਉਹ ਆਊਗਾ ਆਪਣੇ ਕੋਲ। ਨੈਕਸਟ ਆ ਗਿਆ ਬਲੱਡ ਰੈੱਡ ਕਲਰ। ਦੇਖੋ, ਕਲਰ ਚਾਰਟ ਵੀ ਬਹੁਤ ਜ਼ਿਆਦਾ ਪ੍ਰੀਮੀਅਮ ਕਲਰ ਚਾਰਟ ਹੈ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹਨੇ ਆਰਡਰ ਬੁੱਕ ਕਰਵਾਉਣਾ ਹੈ, ਆਰਡਰ ਬੁੱਕ ਕਰਵਾ ਲਓ। ਸ਼ਿਪਿੰਗ ਆਪਣੀ ਆਲ ਇੰਡੀਆ ਅਵੇਲੇਬਲ ਹੈਗੀ ਹੈ ਜੀ। ਸਕਰੀਨਸ਼ਾਟ ਲਈ ਚਲੋ ਔਰ ਸਾਨੂੰ WhatsApp ਤੇ ਆਰਡਰ ਭੇਜ ਦਿਓ। ਮਹਿੰਦੀ, ਮਸਟਰਡ, ਰੈੱਡ ਤੇ ਰਾਣੀ ਮਰਜੈਂਟਾ ਕਲਰ। ਕਲਰ ਵੀ ਸਾਰੇ ਸਾਰੇ ਲਗਜ਼ਰੀ ਨੇ ਜੀ। ਪੀਸ ਦੀ ਲੁੱਕ ਚੈੱਕ ਕਰ ਲਓ, ਕਿੰਨੇ ਸ਼ਾਨਦਾਰ ਕਲਰ ਨੇ। ਪੰਜ ਕਲਰ ਨੇ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਪ੍ਰਾਈਸ ਹੈਗਾ ਸਤਾਈ ਸੌ ਪੰਜਾਹ ਓਨਲੀ ਜੀ। ਜਲਦੀ ਜਲਦੀ।